ਹੋ ਬੋਲੀ ਜਾਣੀ ਆ ਉਹ ਨਈਂ ਲਦੀਵਾ ਪਾ ਗਿਰਖਿਆ ਯਾਰ ਕਿਸ ਤਰ੍ਹਾਂ ਦੇ ਲਦੀਵਾ ਪਾਣ ਨੂੰ ਮੈਗੜ ਦੇ ਆਹ ਲਾ ਫਾੜ ਲੈ ਪਾਣ ਨੂੰ ਸਾਨੂੰ ਪਾੜ ਦੇ ਹੱਡੀ ਅੱਧਾ ਕੋਈ ਰੋੜਾ ਲੱਗਦਾ ਜਿੰਨਾ ਮਾਦੀ ਚੱਲ ਜਾਓ ਚੱਲ ਵਾਪਸ ਕਰੋ ਜੀ ਚੱਲ ਉਹ ਬੰਨ ਰਿਹਾ ਯਾਰ ਕੋਈ ਨਹੀਂ ਚੱਲ ਜੀ ਬਸ 50 ਫਰਾਉ ਯਾਰ ਕਿੱਥੇ ਸਾਰੇ ਬੜੇ ਸਾਰੇ ਬੋਲ ਰਹੇ ਨੇ ਪਰੰਤ ਸਤਕਾਰਯੋ ਸਾਰੇ ਬਨੂਰ ਨਿਵਾਸੀ ਸਤਕਾਰਯੋ ਭਰਾਵੋ ਤੇ ਨੌਜਵਾਨ ਬੱਚਿਓ ਅੱਜ ਆਪਾਂ ਆਏ ਆ ਇੱਥੇ ਇਸੀ ਸ਼ਹਿਰ ਦੇ ਜੋ ਪ੍ਰਧਾਨ ਰਹੇ ਸ੍ਰੀ ਜਿੰਦੀਸ਼ ਕਾਲਾ ਜੀ ਜਿਨ੍ਹਾਂ ਨੇ ਸਪੋਰਟ ਵਪਾਰ ਮੰਡਲ ਦੇ ਪ੍ਰਧਾਨ ਦੇ ਨਾਤੇ ਬਹੁਤ ਵੱਡੀ ਜਿਹੜੀ ਸੇਵਾ ਉਹਨਾਂ ਨੇ ਕੀਤੀ ਹੈ ਦੇ ਨਾਲ ਨਾਲ ਵਾਰਡ ਨੰਬਰ 6 ਦੇ ਇੱਕ નિਸਪਲ ਕਾਉਂਸਲਰ ਹੋਣ ਦੇ ਨਾਤੇ ਵੀ ਉਹਨਾਂ ਨੇ ਬਹੁਤ ਵੱਡੇ ਜਿਹੜੇ ਡਿਵੈਲਪਮੈਂਟ ਉਹ ਕਰਾਈ ਆਪਣੇ ਵਾਰਡ ਦੀ ਵੀ ਸਹਿਰ ਦੀ ਪਿਛਲੇ ਦਿਨੀ ਜੋ ਉਧਰ ਦਾ ਪਾਣਾ ਸੀ ਉਹਨੂੰ ਮੰਨ ਕੇ ਸੰਸਾਰ ਦੇ ਨਹੀਂ ਰਹੇ ਚਲੇ ਗਏ ਅਤੇ ਅੱਜ ਉਸੇ ਵਾਰਡ ਦੀ ਜਿਹੜੀ ਚੋਣ ਹੈ ਉਹ 21 ਤਰੀਕ ਨੂੰ ਹੋਣ ਜਾ ਰਹੀ ਆ ਅੱਜ ਤੋਂ ਦੋ ਦਿਨ ਬਾਅਦ ਤੁਸੀਂ ਸਾਰਿਆਂ ਨੇ ਸ਼ਹਿਰ ਨਿਵਾਸੀਆਂ ਨੇ ਅੱਗੇ ਸਾਨੂੰ ਕਿਹਾ ਮੈਂ ਤੁਹਾਡੇ ਤੇ ਫੈਸਲਾ ਛੱਡ ਦਿੱਤਾ ਸੀ ਵਾਰ ਨੰਬਰ 6 ਦਾ ਤੁਸੀਂ ਸਾਰਿਆਂ ਨੇ ਡਿਸਾਈਡ ਕੀਤਾ ਕਿ ਅਸੀਂ ਜਿਹੜੇ ਜਗਦੀਸ਼ ਚੰਦ ਕਾਲਾ ਜੀ ਇਥੋਂ ਸਾਡੇ ਪ੍ਰਧਾਨ ਸੀ ਉਹਨਾਂ ਦੀ ਧਰਮ ਪਤਨੀ ਜਿਹੜੇ ਪਹਿਲਾਂ ਵੀ ਕਾਉਂਸਲਰ ਰਹੇ ਸਾਡੀ ਭੈਣ ਛੋਟੀ ਨੀਲਮ ਰਾਣੀ ਨੂੰ ਤੁਸੀਂ ਇੱਥੇ ਉਮੀਦਵਾਰ ਬਣਾਇਆ ਜਿਹੜੇ ਵਿਰੋਧੀ ਲੋਕ ਸੀ ਉਸੇ ਦਿਨੀ ਉਹਨਾਂ 'ਚ ਘਬਰਾਟ ਆਈ ਕਿ ਨੀਲਮ ਰਾਣੀ ਨੂੰ ਜਿਹੜਾ ਇਹ ਉਮੀਦਵਾਰ ਬਣਾਇਆ ਤਾਂ ਸਾਰਾ ਸ਼ਹਿਰ ਤੇ ਸਾਰਾ ਵਾਰਡ ਇੱਕ ਪਾਸੇ ਜਾਏਗਾ ਉਹਨਾਂ ਨੇ ਬੜੀਆਂ ਕੋਝੀਆਂ ਚਾਲਾਂ ਕੀਤੀਆਂ ਉਸ ਦਿਨ ਬਨੂੜ ਨਿਵਾਸੀਓ ਮੇਰੇ ਤੋਂ ਪਹਿਲਾਂ ਵੀ 10 ਸਾਲ ਮੈਂ ਐਮਐਲਏ ਰਹਾਂ ਮੇਰੇ ਤੋਂ ਪਹਿਲਾਂ ਵੀ ਇੱਥੇ ਐਮਐਲਏ ਰਹੇ ਪਰ ਬਨੂੜ ਦੇ ਇਤਿਹਾਸ ਅਜਈਆਂ ਮਾੜੀਆਂ ਗੱਲਾਂ ਕਦੇ ਨਹੀਂ ਹੋਈਆਂ ਜਿਸ ਦਿਨ 13 ਤਰੀਕ ਨੂੰ ਉਹਦੇ ਕਾਗਲ ਦਾਖਲ ਦਾਖਲ ਜਦੋਂ ਅਸੀਂ ਕੀਤੇ 12 ਨੂੰ 13 ਨੂੰ ਪੜਤਾਲ ਸੀ ਤਾਂ ਵਿਰੋਧੀਆਂ ਨੇ ਝੂਠੇ ਦਸਰ ਲਾ ਕੇ ਉਹਨਾਂ ਦੇ ਉੱਤੇ ਇਥੇ ਉਹਨਾਂ ਦੇ ਕਾਗਜ਼ ਗੁੰਵਧ ਕਰਾਉਣ ਦੀ ਕੋਸ਼ਿਸ਼ ਕੀਤੀ ਪਰੰਤੂ ਤੁਹਾਡੀ ਤਾਕਤ ਸੀ ਤੁਸੀਂ ਅੜੇ ਰਹੇ ਬਨੂੜ ਦੀਆਂ ਸਾਡੀਆਂ ਬੇਟੀਆਂ ਪੈਣਾ ਰਾਤ ਨੂੰ ਕਹੇ ਆ ਕੇ ਮਿਸਪਲ ਕੌਂਸਲ ਦੇ ਦਫ਼ਤਰ 'ਚ ਬੈਠਿਆ ਇਹ ਸਾਰੇ ਜਿਹੜੇ ਮੇਰੇ ਭਰਾ ਇੱਥੇ ਖੜਿਆ ਇਹ ਵੀ ਆ ਕੇ ਬੈਠੇ ਦੁਕਾਨਦਾਰ ਵੀ ਆ ਕੇ ਬੈਠੇ ਅਤੇ ਰਾਤ ਨੂੰ 1 ਵਜੇ ਜਿਹੜੇ ਅਸੀਂ ਨੀਲਮ ਰਾਣੀ ਦੇ ਜਿਹੜੇ ਕਾਗਜ਼ ਉਹ ਠੀਕ ਕੰਮਿਆਬ ਹੋਏ ਅਸੀਂ ਮਿਸਬਰ ਕਮੇਟੀ ਦੇ ਜਿੰਦਾਬਾਦ ਦਫਤਰ ਨੂੰ ਤਾਲੇ ਗੇਟ ਰੋਕਿਆ ਗੇਟ ਰੋਕ ਕੇ ਇਹ ਉਹ ਦਾ ਕਰੋ ਰਨਿੰਗ ਆਫ ਤੋਂ ਦਾ ਕਰੋ ਪੁਲਿਸ ਦਾ ਕਰੋ ਕਰਕੇ ਫੇਰ ਮੈਨੂੰ ਰੋਕੇ ਉਹਨਾਂ ਨੂੰ ਜਿਹੜੇ ਕਾਗਜ਼ ਸਿੱਧੀ ਕਰਨੇ ਪਏ ਕਿਤੇ ਵੀ ਇਹੀ ਗੱਲ ਬਨੂੜ ਦੇ ਇਤਿਹਾਸ ਵਿੱਚ ਨਹੀਂ ਵਾਪਰੀ ਜਿਹੜੇ ਆਮ ਆਦਮੀ ਪਾਰਟੀ ਵਾਲਿਆਂ ਨੇ ਜਿਹੜੇ ਕਿਹਾ ਕਰਦੇ ਸੀ ਕਿ ਅਸੀਂ ਬਦਲਾ ਲਿਆਣਾ ਇਹੀ ਬਦਲਾ ਸੀ ਕਿ ਸ਼੍ਰੀਮ ਤੁਸੀਂ ਕਿਸੇ ਦੇ ਕਾਗਜ਼ ਕੈਂਸਲ ਕਰਾ ਕੇ ਆਪਣੀ ਨਾਮੀਨੇਸ਼ਨ ਕਰੋ ਪਹਿਲਾ ਪੰਚਾਇਤਾਂ ਚ ਵੀ ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਕਰਨ ਦੀ ਤੁਸੀਂ ਦੇਖਿਆ ਹੋਵੇਗਾ ਕਿ ਆ ਨਾਲ ਹੀ ਸਾਡਾ ਜੰਗਪੁਰਾ ਪਿੰਡ ਪੈਂਦਾ ਉੱਥੇ ਵੀ ਧੱਕਾ ਕੀਤਾ ਧਰਮਗੜ੍ਹ ਵੀ ਇਸੇ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਸੀ ਰਾਤ ਨੂੰ 12 ਵਜੇ ਤੋਂ ਬਾਅਦ ਜਾ ਕੇ ਉਤੰਜਰੀ ਸਰਪੰਚ ਦੀ ਚੋਣ ਸੀ ਉਹਨੂੰ ਡਿਕਲੇਅਰ ਕਰਾ ਕੇ ਸਾਡਾ ਬੰਦਾ ਸੀ ਜਿਹੜਾ ਹਰਮਨ ਸਿੰਘ ਹੁਣ ਜਿਤਾਇਆ ਇਸੇ ਤਰੀਕੇ ਦੇ ਨਾਲ ਇਸ ਧੱਕਿਆਂ ਦੇ ਵਿਰੁੱਧ ਮਨੂਰ ਦੇ ਲੋਕੜੇ ਹੋਏ ਅਤੇ ਜਿੱਤ ਤੁਹਾਡੀ ਹੋਈ ਅਤੇ ਰਾਤ ਨੂੰ 1 ਵਜੇ ਅਸੀਂ ਨੀਲ ਮਰਾਣੀ ਦੇ ਜਿਹੜੇ ਕਾਗਜ਼ ਸੀ ਉਹ ਠੀਕ ਕੰਮਿਆਬ ਹੋਏ ਅੱਜ ਵੀ ਬੜੀਆਂ ਕੋਸ਼ਾਂ ਹੋ ਰਹੀਆਂ ਕਦੇ ਕਿਸੇ ਨੂੰ ਕਈਆਂ ਜਿਹੇ ਧਮਕੀਆਂ ਦਿੱਤੀਆਂ ਜਾਂਦੀਆਂ ਕਹੇ ਕਿਸੇ ਨੂੰ ਕੁਛ ਕੀਤਾ ਜਾਂਦਾ ਵੀ ਜੇ ਟੋਟੇ ਅੰਨੇ ਬੰਦੇ ਕੁਛ ਹੈ ਨਹੀਂ ਤਾਂ ਫੇ ਤੁਹਾਨੂੰ ਕੀ ਲੋੜ ਸੀ ਚੋਣ ਲੜਨ ਦੀ ਪਹਿਲਾਂ ਤੁਸੀਂ ਇੱਥੇ ਧਾਰਮਿਕ ਸੰਸਥਾਵਾਂ ਦੇ ਨੂੰ ਲੁੱਟ ਕੇ ਖਾ ਗਏ ਸਾਰਾ ਪੈਸਾ ਲੁੱਟ ਕੇ ਖਾ ਗਏ ਤਾਂ ਅਸੀਂ ਅੱਜ ਮਾਈ ਬੰਨੋ ਮਾਹੀ ਜੀ ਦਾ ਅਸ਼ੀਰਵਾਦ ਲੈ ਕੇ ਅਸੀਂ ਚੱਲੇ ਆਂ ਉਸ ਦਿਨ ਵੀ ਅਸੀਂ ਬੰਨੋ ਮਾਤਾ ਜੀ ਦੇ ਚਰਨਾਚਰ ਅਰਦਾਸ ਕਰਕੇ ਅਸੀਂ ਕਾਗਜ਼ ਦਾਖਲ ਕਰਨ ਗਈ ਸੀ ਤਾਂ ਜਿੱਤ ਤੁਹਾਡੀ ਹੋਈ ਹੁਣ ਵੀ ਜਦੋਂ ਅਸੀਂ ਸਾਰੇ ਜਣੇ ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਕੇ ਅਸੀਂ ਨਿਕਲੇ ਆ ਮੈਂ ਪੂਰਨ ਤੌਰ ਤੇ ਭਰੋਸਾ ਕਰ ਸਕਦਾ ਕਿ ਜਿਹੜਾ ਉਹਨਾਂ ਨੇ ਲੁੱਟ-ਖੁੱਟੇ ਨਾਲ ਸਥਾਨਾਂ 'ਤੇ ਕੀਤੀ ਆ ਜੇ ਉਹ ਮਹਾਵੀਰ ਦਲ ਹੋਵੇ ਜੇ ਉਹ ਗੁੰਗਾ ਮਾਰੀ ਦਾ ਸਥਾਨ ਹੋਵੇ ਜੇ ਉਹ ਮਾਤਾ ਬੰਨੋ ਮਾਈ ਜੀ ਦਾ ਸਥਾਨ ਹੋਵੇ ਸਾਰਿਆਂ ਦੀ ਲੁੱਟ-ਖੁੱਟੇ ਸਟੋਲੇ ਬਣਾ ਕੀਤੀ ਜਾਂਦੀ ਆ ਪਰ ਏ ਤੁਹਾਡਾ ਭਰਾ ਹਰਿਆਲ ਸਿੰਘ ਜਿਸ ਨੇ 10 ਸਾਲ बतौर ਐਮਐਲਏ ਇਸ ਇਲਾਕੇ ਦਾ ਨਾਮ ਚਮਕਾਇਆ ਇਸ ਇਲਾਕੇ ਦੀ ਸੇਵਾ ਕੀਤੀ ਔਰ ਜਿਹੜਾ ਬਜ਼ਾਰਾਂ ਦੇ ਅੰਦਰ ਜਿੱਥੇ ਕਦੇ ਇਟਲੀ ਸੀ ਲੱਗਦੀ ਹੁੰਦੀ ਉਹਨਾਂ ਬਜ਼ਾਰਾਂ ਨੂੰ ਬਹੁਤ ਅੱਛਾ ਜਿਹੜਾ ਬਣਾ ਕੇ ਦਿੱਤਾ ਇੱਥੇ ਪਾਣੀ ਦੀ ਨਿਕਾਸੀ ਦੀ ਪ੍ਰੋਬਲਮ ਸੀ ਮੈਂ ਕਈ ਲੱਖਾਂ ਰੁਪਏ ਲਾ ਕੇ ਇਹ ਪਾਣੀ ਦੀ ਜਿਹੜੀ ਨਿਕਾਸੀ ਆਹ ਹੋ ਕਰਾ ਕੇ ਦਿੱਤੀ ਸੀ ਇਹ ਤੋਂ ਇਲਾਵਾ ਹੋਰ ਵੱਡੇ ਕੰਮ ਜੋ ਜੋ ਤੁਸੀਂ ਕਹੇ ਉਹ ਸਾਰੇ ਕਰਾ ਕੇ ਦਿੱਤੇ ਅਰ ਇਹ ਵੀ ਬਦੌਦ ਤੁਸੀਂ ਇਹ ਦੇਖੋ ਕਿ ਪੂਰੇ ਰਾਜ ਦੇ ਹਲਕੇ ਨੂੰ ਇਸ ਤਿੰਨ ਅਵਾਰਡ ਅਸੀਂ ਲੈਂਚ کامیاب ਹੋਏ ਉਹ ਵੀ ਕੇਂਦਰ ਸਰਕਾਰ ਵੱਲੋਂ ਤਿੰਨ ਅਵਾਰਡ ਜਿਹੜੇ ਸਾਨੂੰ ਮਿਲੇ ਚਾਹੇ ਇੱਥੇ ਦੀ ਪੰਚਾਇਤ ਸੰਤੀ ਸੀ ਉਸ ਨੂੰ ਦੇ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਅਵਾਰਡ ਦੇ ਕੇ ਰਾਜ ਤੇ ਨੂੰ ਸਨਮਾਨਿਤ ਕੀਤਾ ਅਤੇ 25 ਲੱਖ ਰੁਪਏ ਦਾ ਇਨਾਮ ਦਿੱਤਾ ਚਾਹੇ ਸਿਵਲ ਹਸਪੀਟਲ ਦਾ ਹੋਵੇ ਕੰਮ ਤਾਂ ਵੀ ਜਿਹੜਾ ਹੈ ਉਹ ਕਾਂਗਰਸ ਪਾਰਟੀ ਦੀ ਸਰਕਾਰ ਚ ਕੰਮ ਕਰਾਇਆ ਇੱਥੇ ਹਸਪੀਟਲ ਜਿਸ ਨੂੰ ਮੈਂ ਆਪਣੀ ਦੇਵ ਦੇ ਵਿੱਚੋਂ ਇੱਥੇ ਐਮਬੂਲੈਂਸ ਲੈ ਕੇ ਦਿੱਤੀ ਜਨਰੇਟਰ ਸੈੱਟ ਲੈ ਕੇ ਦਿੱਤਾ ਤਾਂ ਅੱਜ ਤੁਸੀਂ ਦੇਖ ਲਓ ਉਸੇ ਹਸਪਤਾਲ ਦੀ ਮਾੜੀ ਹਾਲਤ ਹੋਈ ਕਿ ਕਿਸੇ ਬੱਚੇ ਦੀ ਡਿਲੀਵਰੀ ਸੀ ਪਿਛਲੇ ਸਮੇਂ ਦੌਰਾਨ ਤਾਂ ਡਿਲੀਵਰੀ ਵੀ ਸੜਕ ਤੇ ਕਰਨੀ ਪਈ ਜਿਹੜਾ ਜਨਰੇਟਰ ਸੈੱਟ ਹਰदयाल ਸਿੰਘ ਨੇ ਲੈ ਕੇ ਦਿੱਤਾ ਸੀ ਉਹ ਜਨਰੇਟਰ ਇਹਨਾਂ ਨੂੰ ਤੇਲ ਭਰਉਣ ਦੇ ਪੈਸੇ ਨਹੀਂ ਇਹਨਾਂ ਦੇ ਪੱਲੇ ਨਹੀਂ ਸੀ ਇੰਨੀ ਦੁਰਦਸ਼ਾ ਜਿਹੜੀ ਕੀਤੀ ਆ ਇਹ ਤੋਂ ਅੱਗੇ ਵੱਧ ਕੇ ਮੈਂ ਦੱਸਣਾ ਚਾਹਨਾ ਤੁਹਾਨੂੰ ਕਿ ਰਾਜਪੁਰਾ ਸ਼ਹਿਰ ਜਿਹੜਾ ਕਦੇ ਗੰਦਗੀ ਦਾ ਟਾਇਰ ਹੁੰਦਾ ਸੀ ਉਸ ਸ਼ਹਿਰ ਨੂੰ ਵੇਖ ਕੇ ਰਾਸ਼ਟਰਪਤੀ ਨੇ ਅਵਾਰਡ ਦਿੱਤਾ ਸੀ ਪਰ ਅੱਜ ਦੀ ਗੱਲ ਇਹ ਆ ਕਿ ਉਸੇ ਨੂੰ ਗੰਦਾ ਸਾਬਤ ਕਰਕੇ 3 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਉਹ ਲੱਗਿਆ ਹਰ ਪਾਸੇ ਚੁਰਤ ਸਾਖੀ ਕੀਤੀ ਪਈਆ ਇੱਥੇ ਖੇਡਾਂ ਦੇ ਲਈ ਸਟੇਡੀਅਮ ਦੀ ਉਸਾਰੀ ਕੀਤੀ 9 ਪਿਊਬਿਕ ਦਿੱਤੇ ਇਸ ਏਰੀਏ ਦੇ ਅੰਦਰ ਬਾਹਰ ਆ ਤੁਸੀਂ ਦੇਖੋ ਜੇ ਉਹ ਬਾਜ਼ਾਰ ਚਾਹ ਬਾਜ਼ਾਰ ਤੋਂ ਬਾਹਰ ਦੁਰਦਸਾ ਜਿਹੜੀ ਹੈ ਐਮਐਲਏ ਵੱਲੋਂ ਜਿਹੜੀ ਕੀਤੀ ਗਈ ਆ ਸੋ ਮੈਂ ਬੇਨਤੀ ਕਰਦਾ ਤੁਹਾਨੂੰ ਇਹ ਮੌਕਾ ਹੁੰਦਾ ਜਿਹੜੇ ਲੋਕ ਜੇ ਠੱਕੇ ਕਰਦੇ ਆ ਜਿਨ੍ਹਾਂ ਨੇ 3 ਸਾਲ ਪੰਜਾਬ ਤੇ ਹਾਲਾਤ ਪੀਤੇ ਤੁਸੀਂ ਕੱਲ ਦੀ ਇੰਗਲਿਸ਼ ਟਿਊਸ਼ਨ ਪੜ੍ਹ ਕੇ ਦੇਖੋ ਅਸੀਂ ਛੋਟੀਆਂ ਗੱਲਾਂ ਚ ਪੈਂਦੇ ਆ ਕਿ 25 ਦਿਨਾਂ ਦੇ ਅੰਦਰ 6 ਥਾਣਿਆਂ ਤੇ ਬੰਬ ਵਿਨਾਸ਼ ਹੋਏ ਪੰਜਾਬ ਦੇ ਅੰਦਰ 25 ਪਿਛਲੇ 25 ਦਿਨਾਂ 'ਚ 6 ਥਾਣਿਆਂ ਤੇ ਬੰਬ ਵਿਨਾਸ਼ ਹੋਇਆ ਅਸੀਂ ਕਦੇ ਸੋਚ ਸਕਦੇ ਆ ਕਿ ਇੱਥੇ ਲੈਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਠੀਕ ਹੋ ਜੇਗੀ ਕਦੇ ਜੇ ਸਾਡੀ ਕੋਈ ਬੇਟੀ ਆਂਦੀ ਆ ਉਹਦੀਆਂ ਕੰਨਾਂ ਦੀਆਂ ਵਾਲੀਆਂ ਉੱਤਰ ਜੰਨੀਆਂ ਹੁਣਸਲਾ ਕੰਮ ਆ ਕਿ ਇਸ ਨੂੰ ਰੋਕੋ ਅਰ ਇੱਥੇ ਲੁੱਟ ਖੁੱਟ ਜਿਹੜੀ ਆ ਉਹ ਪੁਲਿਸ ਦੇ ਰਾਜ ਚੁੱਧੀ ਹੈ ਐਮ ਐਲ ਏ ਦੀ ਤਸੀਲ ਜਿਹੜੀ ਹੋ ਰਹੀ ਆ ਹਰ ਦਫਤਰ ਠਾਣੇ ਚਾਹੇ ਦਸੀਹ ਦਫਤਰ ਚਾਹੇ ਕੋਈ ਹੋਰ ਦਫਤਰ ਸਾਰੇ ਠੇਕੇ ਤੇ ਦਿੱਤੇ ਪਏ ਆ ਕੋਈ ਬਿਨਾ ਪੈਸੇ ਤੋਂ ਠਾਣੇ ਚ ਕੰਮ ਨਹੀਂ ਕਰਾ ਕੇ ਦਿਖਾ ਸਕਦਾ ਕੋਈ ਬਿਨਾ ਪੈਸੇ ਤੋਂ ਉੱਥੇ ਕੰਪਲੇਂਟ ਨਹੀਂ ਲਿਖਾ ਸਕਦਾ ਕੋਈ ਬੰਦਾ ਤਸੀਲ ਬਿਨਾ ਪੈਸੇ ਤੋਂ ਰਜਿਸਟਰੀ ਨਹੀਂ ਕਰਾ ਸਕਦਾ ਤਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਹਨ ਉਹ ਜਿਹੜੀਆਂ ਇਸ ਸਰਕਾਰ ਦੇ ਵਿੱਚ ਹੋ ਰਹੀਆਂ ਨੇ ਪਿੱਛੇ ਤੁਸੀਂ ਦੇਖਿਆ ਹੋਵੇਗਾ ਮੇਰਾ ਖਿਆਲ ਆ ਕੋਈ ਐਸਾ ਦੁਕਾਨਦਾਰ ਨਹੀਂ ਇਹਨਾਂ ਨੇ ਬਖਸ਼ਿਆ દિਵਾਲੀ ਤੋਂ ਪਹਿਲਾਂ ਸਾਰੇ ਮੁੱਠੀ ਇਸ ਤੇ ਵੱਡੇ ਵੱਡੇ ਜਿਹੜੇ ਜੁਰਮਾਨੇ ਆ ਉਹ ਕਰਕੇ ਗਏ ਆ ਪਿਛਲੇ 10 ਸਾਲਾਂ ਚ ਵੀ ਕਦੇ ਹੋਇਆ ਸੀ ਕੋਈ ਪੁਰਾਣ ਇੰਸਪੈਕਟਰ ਜਾਂ ਕੋਈ ਹੋਰ ਬੜ ਕੇ ਵੜ ਕੇ ਆਏ ਇਸ ਸ਼ਹਿਰ ਦੇ ਅੰਦਰ ਕਿਸੇ ਨੂੰ ਅਸੀਂ ਪੱਤਾ ਨਹੀਂ ਸੀ ਹਿਲਣ ਦਿੱਤਾ ਅੱਜ ਹਰ ਪਾਸੇ ਮੇਰੀ ਲੁੱਟ ਖੋਟਾਂ ਹੋ ਰਹੀ ਆ ਸੋ ਇਹ ਮੌਕਾ ਵੋਟ ਨੰਬਰ 6 ਦੇ ਅੰਦਰ ਜਦੋਂ ਤੁਸੀਂ ਬਟਨ ਦਬਾਓ ਤਾਂ ਤੁਹਾਨੂੰ ਆਪਣੇ ਬੱਚਿਆਂ ਦਾ ਫਿਊਚਰ ਨਜ਼ਰ ਆਣਾ ਚਾਹੀਦਾ ਅਸੀਂ ਛੋਟੀਆਂ ਗੱਲਾਂ ਕਿਸੇ ਦੇ ਦਬਾਅ ਚ ਨਹੀਂ ਆਣਾ ਇਹਨਾਂ ਨੂੰ ਮੈਂ ਇੰਨਾ ਕੁ ਦੱਸ ਦਿੰਨਾ ਕਿ ਉਸ ਤੋਂ ਵੀ ਜੇ ਤੁਸੀਂ ਤੱਕੜੇ ਹੋ ਕੇ ਨਿਕਲੇ ਆ ਅਰੇ ਡਰੇ ਪਏ ਆ ਬਾਕੀ ਕਿ ਜਿਹੜੇ ਪੌਂਗਸ ਪਾਰਟੀ ਦੇ ਲੋਕ ਉਹ ਬਰਦਾਸ਼ਤ ਨਹੀਂ ਕਰਨਗੇ ਤੁਸੀਂ ਸਾਡੇ ਆ ਅਸੀਂ ਤੁਹਾਡੇ ਆ ਤੇ ਨਾ ਕਦੇ ੱਟਾ ਪਿੱਛੇ ਅਸੀਂ ਕੀਤਾ ਪਰ ੱਟਾ ਹੁਣ ਵੀ ਨਹੀਂ ਦੇਣਾ ਆਪਣੇ ਖੂਤ ਦੇ ਅੰਦਰ ਜੇ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਤਾਂ ਉਹ ਮੂੰਹ ਤੋੜ ਮੈਂ ਜਿਹੜਾ ਜਵਾਬ ਉਹ ਨਾ ਆ ਜਾਏਗਾ ਅਸੀਂ ਬੜੇ ਅਤਰਾਜ ਜਿਹੜਾ ਆਪਣੀ ਜ਼ਿੰਦਗੀ ਚ ਦੇਖਿਆ ਅਸੀਂ ਟੈਰਰਿਜ਼ਮ ਦੇ ਟਾਈਮ ਲੜਦੇ ਰਹੇ ਹੱਤਬਾਦ ਦੇ ਟਾਈਮ ਅਜਿਹੇ ਹਾਲਾਤ ਅਸੀਂ ਦੁਬਾਰਾ ਪੈਦਾ ਨਹੀਂ ਹੋਣ ਦੇਣੇ ਤਾਂ ਮੇਰੀ ਇਹ ਬੇਨਤੀ ਹੈ ਕਿ ਵੋਟ ਦੇ ਰਾਹੀਂ ਇਹਨਾਂ ਨੂੰ ਦਰਸਾ ਦਿਓ ਕਿ ਕੋਈ ਪੰਜਾਬ ਦੇ ਲੋਕ ਤੁਹਾਨੂੰ ਮੂੰਹ ਨਹੀਂ ਲਾਣਗੇ ਮੈਂ ਅੱਜ ਹੀ ਪੜ੍ਹ ਰਿਹਾ ਸੀ ਜਾਂਦਾ ਹੋਇਆ ਇਹਨਾਂ ਦਾ ਇੱਕ ਕਬਰ ਵੀਜੇ ਪ੍ਰਤਾਪ ਸਿੰਘ ਜਿਹੜਾ ਐਮਐਲਏ ਅੰਮ੍ਰਿਤਸਰ ਤੋਂ ਬਣਿਆ ਹੋਇਆ ਪਹਿਲਾਂ ਆਈਸੀ ਰਿਟਾਇਰ ਹੋਇਆ ਸੀ ਉਹ ਤਾਂ ਉਸਨੇ ਅੱਜ ਬੋਲਦੇ ਕਿਹਾ ਕਿ ਜਿੱਤਾ ਦੇ ਹਾਲਾਤ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਪੰਜਾਬ 'ਚ ਕੀਤੇ ਆ ਅੱਜ ਇਹ 92 ਲੋਕਾਂ ਨੇ ਉਜਤਾਇਆ ਸੀ ਪੰਜਾਬ ਦੇ ਲੋਕਾਂ ਨੇ ਪਰ ਆਉਣ ਵਾਲੇ ਸਮੇਂ 'ਚ ਇਹ 92 ਦੇ ਵਿੱਚੋਂ ਇਕ ਨਹੀਂ ਚੁੱਕੇਗਾ ਅਤੇ 92 ਸਾਲ ਇੱਕ ਦੇ ਮੁੱਕੇ ਪੰਜਾਬ ਦੀ ਧਰਤੀ ਤੇ ਪੈਰ ਮਿਖਾ ਸਕਣਗੇ ਤੇ ਜੇ ਪੰਜਾਬ ਦੇ ਉਹ 72 ਲੋਕ ਜੇ ਕਿਸੇ ਨੂੰ ਉੱਤੇ ਚੜਾਉਣਾ ਜਾਣਦੇ ਆ ਤਾਂ ਉਸ ਨੂੰ نیچے ਲਾਉਣਾ ਵੀ ਜਾਣਦੇ ਆ ਤਾਂ ਇਹ ਅਜਿਹੀ ਸਾਡੀ ਜਿਹੜੀ ਤਕੜੀ ਸੋਚ ਹੋਣੀ ਚਾਹੀਦੀ ਆ ਨਿੱਕਰ ਸੋਚ ਹੋਣੀ ਚਾਹੀਦੀ ਆ ਸੋ ਇਹ ਬੇਇੰਤਿਮ ਮੈਂ ਤੁਹਾਨੂੰ ਕਰਨ ਦੇ ਲਈ ਆਇਆ ਸਾਡੀ ਛੋਟੀ ਪੈਣ ਨੀਲਮ ਰਾਣੀ ਜਿਹੜੀ ਜਗਦੀਸ਼ ਕਾਲਾ ਜੀ ਦੀ ਧਰਮ ਪਤਨੀ ਆ ਉਹ ਖੜਿਆ ਤੁਸੀਂ ਜੇ ਅੱਜ ਸੱਚੀ ਸ਼ਰਧਾਂਜਲੀ ਜੇ ਜਗਦੀਸ਼ ਕਾਲਾ ਜੀ ਨੂੰ ਦੇਣੀ ਚਾਹੁੰਦੇ ਆ ਤਾਂ ਸਾਨੂੰ ਜਿਹੜਾ ਹੈ ਨੀਲਮ ਰਾਣੀ ਨੂੰ ਉਹਦਾ ਜੋ ਚੋਣ ਨਿਸ਼ਾਨ ਹੈ ਹੱਥ ਪੰਡੇ ਦੇ ਸਾਹਮਣੇ ਵਾਲਾ ਬਟਨ ਦਬਾ ਕੇ ਇੱਥੋਂ ਦਿੱਤਾ ਕੇ ਭੇਜਣਾ ਚਾਹੀਦਾ ਬਿਲਕੁਲ ਜੀ ਕਹਿ ਰਿਹਾ ਜਿਸ ਤੇ ਮੈਂ ਜਿਵੇਂ ਪਹਿਲਾਂ ਤੁਹਾਨੂੰ ਕਹਿ ਗਿਆ ਕਿ ਬਨੂੜ ਦੇ ਇਤਿਹਾਸ ਅਜੇ ਹੀ ਗੱਲ ਨਹੀਂ ਹੋਈ ਰਾਤ ਨੂੰ 11 ਵਜੇ ਮਿੰਤੀ ਟਿਕਾਣਾ ਦੀ ਹੋ ਰਹੀ ਸੀ ਦੱਸੋ ਤੁਸੀਂ ਇਹ ਸ਼ਰਮ ਦੀ ਗੱਲ ਆ ਇਹ ਇਥੋਂ ਦੀ ਐਮ ਐਲ ਏ ਉਹਦਾ ਘਰ ਆਲਾ ਕੋਲ ਖੜ ਕੇ ਮਿੰਤੀ ਕਰਾ ਕੇ ਗਿਆ ਪਰ ਮੈਂ ਇਨਾ ਕ ਦੱਸ ਦਿੰਦਾ ਕਿ ਤੇ ਤੁਸੀਂ ਬੰਦੇ ਬਣ ਜਾ ਨਹੀਂ ਤਾਂ ਹਰਦਿਆਲ ਸਿੰਘ ਨੂੰ ਤੁਹਾਨੂੰ ਬੰਦੇ ਦੇ ਪੁੱਤ ਬਣਾ ਕੇ ਹਟੇਗਾ ਐਨਾ ਚ ਮੈਂ ਕਹਿੰਦਾ ਹਰਜਾਤ ਸਿੰਘ ਕਮਾਓ ਜਿੰਦਾਬਾਦ ਸਰਦਾਰ ਹਰਜਾਤ ਸਿੰਘ ਕਮਾਓ ਜਿੰਦਾਬਾਦ ਸਰਦਾਰ ਹਰਜਾਤ ਸਿੰਘ ਕਮਾਓ ਜਿੰਦਾਬਾਦ ਜਗਦੀਸ਼ ਚੰਦ ਕਾਲਾ ਅਮਰ ਰਹੇ ਅਮਰ ਰਹੇ ਅਮਰ ਰਹੇ ਜਗਦੀਸ਼ ਚੰਦ ਕਾਲਾ ਅਮਰ ਰਹੇ ਅਮਰ ਰਹੇ ਅਮਰ ਰਹੇ ਇਹ ਮੇਰੀ ਬੇਨਤੀ ਨੂੰ ਸਰਕਾਰ ਕਰੋ ਤੱਕੜੇ ਹੋ ਜਾ ਕਰੋ ਜੁਨਾਈਟ ਹੋ ਅਸੀਂ 24 ਘੰਟੇ ਤੁਹਾਡੇ ਨਾਲ ਆ ਜੇ ਕਿਤੇ ਵੀ ਤੁਹਾਨੂੰ ਲੱਗਦਾ ਕਿ ਸਾਡੇ ਨਾਲ ਕਿਸੇ ਦਾ ਧੱਕਾ ਹੁੰਦਾ ਤਾਂ ਤੁਹਾਡੇ ਭਰਾਣ ਹਰਿਆਲ ਸਿੰਘ ਨੂੰ ਯਾਦ ਕਰੋ 24 ਘੰਟੇ ਤੁਹਾਡੇ ਨਾਲ ਆ ਬਿਲਕੁਲ ਤੁਹਾਡੇ ਕੰਨੀ ਕੋਈ ਅੱਖ ਭਰ ਕੇ ਨਹੀਂ ਚੱਕ ਸਕਦਾ ਸਾਡੇ ਜੀਮੇ ਬਹੁਤ ਬਹੁਤ ਧੰਨਵਾਦ ਜੀਵਾਹ ਦੁਵਾਰਾ ਫਿਰ ਇਸ ਕੰਮ ਨੂੰ ਕਰਦਾ ਹੋਇਆ ਕਿ ਆਪਾਂ ਨੇ ਸਹੀ ਤੇ ਸੱਚੀ ਸੁੱਚੀ ਸ਼ਰਧਾਂਜਲੀ ਨੀਲ ইমরਾਨੀ ਨੂੰ ਜਿਤਾ ਕੇ ਜਗਦੀਸ਼ ਚੰਦ ਕਾਲਾ ਜੀ ਨੂੰ ਆਪਾਂ ਨੂੰ ਦੇਣੀ ਹੋਏਗੀ ਇਹ ਹੀ ਬੇਨਤੀ ਨੂੰ ਮੇਰੇਨ ਸਵੀਕਾਰ ਕਰੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੈ ਹਿੰਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ